ਸਾਨੂੰ ਤੁਹਾਡੇ ਤੇ ਵਿਸ਼ਵਾਸ ਆ, ਠੀਕ ਆ।
ਹਾਂ, ਸਨਰੂਫ, ਹਾਂ ਬਿਲਕੁਲ,
ਸਾਡੇ ਕਸਟਮਰ ਆ ਜਿਹੜੇ, ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਆ, ਠੀਕ ਆ। ਸਨਰੂਫ ਤੇ ਨਿਗਾਹ ਮਰਾਈ ਬਈ ਮਾੜਾ ਜਿਹਾ ਨੇੜੇ ਹੋ।
ਸਨਰੂਫ ਵਾਲਾ ਮਾਡਲ ਹੈ।
ਸਨਰੂਫ ਵਾਲਾ ਮਾਡਲ ਹੈ, ਠੀਕ ਆ ਬਈ।
ਹਾਂਜੀ,
ਜੇ ਕਿਸੇ ਨੇ ਠੰਡੀ ਹਵਾ ਦਾ ਨਜ਼ਾਰਾ ਲੈਣਾ, ਠੀਕ ਆ ਬਈ, ਸਨਰੂਫ ਖੋਲ ਕੇ ਲੈ ਸਕਦੇ ਹੋ ਤੁਸੀਂ। ਜੇ ਅੰਦਰੋਂ ਗੱਲ ਕਰੇ, ਇੱਕ ਵਾਰ ਚੈੱਕ ਕਰੋ ਇੰਟੀਰੀਅਰ ਬਾਜ, ਗੱਡੀ ਐਨ ਓਕੇ ਪਈ ਆ, ਠੀਕ ਆ ਬਈ, ਮੱਖੀ ਦਾ ਦਾਗ ਵੀ ਹੈ ਨਹੀਂ ਇਹਦੇ ਤੇ। ਇਹ ਆਟੋ ਚਾਹੀ?
ਆਟੋ, ਇਹ ਆਟੋ ਹੀ ਆਉਂਦੀ ਹੈ ਜੀ।
ਆਟੋ ਜੀ, ਠੀਕ ਹੈ।
ਹਾਂਜੀ,
ਲਓ ਵੀ, ਗੇਅਰ ਪਾਉਣ ਦਾ ਵੀ ਝੰਜਟ ਨਿਬੜ ਜਾ, ਠੀਕ ਹੈ। ਇੱਕ ਵਾਰ ਗੇਅਰ ਪਾਓ ਤੇ ਗੱਡੀ ਚਲਾਓ।
ਡੀਜ਼ਲ ਦੀ ਕਾਰ ਹੈ ਜੀ, ਡੀਜ਼ਲ ਪਾਉਣਾ ਤੇ ਕਾਰ ਚਲਾਉਣੀ ਹੈ, ਕੋਈ ਕੰਮ ਖਰਚਾ ਨਹੀਂ, ਸਰਵਿਸ ਨਵੀਂ ਹੋਈ ਹੋਈ ਹੈ।
ਡੀਜ਼ਲ ਪਾਉਣ ਤੇ ਕਾਰ ਚਲਾਉਣੀ ਹੈ, 1 ਰੁਪਏ ਦਾ ਕੰਮ ਖਰਚਾ ਤਾਂ ਨਹੀਂ ਹੈ ਕੋਈ ਜੀ। 5 ਲੱਖ ਤੇ 60,000।
60,000 ਰੁਪਏ ਜੀ, 16 ਮਾਡਲ ਜੀ।
ਮਾਡਲ ਕਿੰਨਾ ਸੀਗਾ? 16 ਮਾਡਲ। ਉਹ ਵੀ ਮਾਡਲ ਹੀ ਬਹੁਤ ਉੱਚਾ, ਠੀਕ ਆ। ਲੋਨ ਕਿੰਨਾ ਕੁ ਹੋ ਜੂ ਤੇ?
ਲੋਨ ਹੋ ਜੂ ਜੀ, ਸਿਬਲ ਤੇ ਹੈ ਜੀ, ਮੰਨ ਕੇ ਚੱਲੋ ਜੇ ਸਿਬਲ ਵਧੀਆ ਤਾਂ 4 4.5 ਲੱਖ ਰੁਪਏ ਤੱਕ ਲੋਨ ਹੋ ਜਾਊਗਾ, ਐ ਨਹੀਂ ਪਤਾ 5 ਦਾ ਵੀ ਹੋ ਜੇ, ਉਹ ਸਿਬਲ ਤੇ ਡਿਪੈਂਡ ਹੈ।
ਠੀਕ ਠੀਕ ਹੈ। ਜੇ ਸਿਬਲ ਸਕੋਰ ਗੁੱਡ ਆ ਵੀ ਜੇ ਬਈ ਸਿਬਲ ਸਕੋਰ ਤੁਹਾਡਾ ਗੁੱਡ ਆ, ਠੀਕ ਹੈ, 5 ਲੱਖ ਦਾ ਲੋਨ ਵੀ 60,000 ਰੁਪਏ ਲੈ ਕੇ ਆਉਣਾ।
ਹਾਂਜੀ,
ਜਿਹੜੇ ਕਿਸੇ ਵੀਰ ਨੇ, ਠੀਕ ਆ, luxury ਕਾਰ ਦਾ ਸੁਪਨਾ ਪੂਰਾ ਕਰਨਾਗਾ, ਆਪਾਂ ਅੱਜ ਤੁਹਾਡਾ ਸੁਪਨਾ ਪੂਰਾ ਕਰਾ ਦਾਂਗੇ। ਮੌੜ ਮੰਡੀ ਦੇ ਵਿੱਚ ਖੜੀ ਆ 22G motor ਤੇ, ਠੀਕ ਆ ਬਈ, ਤੁਹਾਨੂੰ ਆਉਣਾ ਪੈਣਾਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਤੁਹਾਡਾ ਵੀ ਜੀ ਬਹੁਤ।
ਬਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ। ਤੇ ਬਈ ਇਹ ਤੋਂ ਬਿਨਾਂ, ਠੀਕ ਆ, ਇਹ luxury ਕਾਰ ਆਡੀ ਵੀ ਹੈਗੀ ਆ ਵੀਰਾਂ ਕੋਲੇ, ਸਵਿਫਟਾਂ ਵੀ ਹੈਗੀਆਂ ਗੇ। ਜੇ ਕਿਸੇ ਨੇ ਸਵਿਫਟ ਸਿਲਵਰ ਕਲਰ ਦੀ ਲੈਣੀ, ਸਿਲਵਰ ਵੀ ਹੈਗੀ ਆ। ਜੇ ਕਿਸੇ ਨੇ ਚੈਰੀ ਕਲਰ ਦੀ ਲੈਣੀ, ਚੈਰੀ ਕਲਰ ਦੀ ਵੀ ਹੈਗੀ ਆ। ਹੋਰ ਵੀ ਬਹੁਤ ਕਾਰਾਂ ਵੀਰਾਂ ਕੋਲ, ਜਿਵੇਂ ਹੋਂਡਾ ਸਿਟੀ ਹੋ ਗਈ, ਠੀਕ ਆ ਬਾਈ। ਜੇ ਕਿਸੇ ਨੇ ਹੈਚਬੈਕ ਕੋਈ ਲੈਣੀ ਆ ਜਾਂ ਛੋਟੀ ਕਾਰ ਲੈਣੀ ਕੋਈ ਵੀ, ਉਹ ਵੀ ਮਿਲ ਜੂ। ਇੱਧਰ Brezza ਵੀ ਖੜੀਆਂ, ਠੀਕ ਆ ਬਾਈ। ਬਾਈਆਂ ਤੋਂ ਜਾਣਕਾਰੀ ਸਾਰੀਆਂ ਗੱਡੀਆਂ ਆਪਾਂ ਤੁਹਾਨੂੰ ਲੈ ਕੇ ਦਵਾਂਗੇ। ਇਸ ਬਲੌਗ, ਇਹ ਦੂਜਾ ਬਲੌਗ ਆ, ਠੀਕ ਆ। ਪਹਿਲਾ ਬਲੌਗ ਜੇ ਕਿਸੇ ਵੀਰ ਨੇ ਨਹੀਂ ਦੇਖਿਆ ਤਾਂ ਆਪਣੇ ਪੇਜ ਤੇ ਪਿਆ ਬਾਈ। ਜੇ ਆਪਾਂ ਪਹਿਲੀ ਗੱਡੀ ਦੀ ਗੱਲ ਕਰੀਏ ਬਾਈ, ਲੋਨ ਦੀ ਫੈਸਿਲਿਟੀ ਉਹ ਆਪਣੇ ਕੋਲ ਕਿੰਨੇ ਮਾਡਲ ਤੋਂ ਉੱਪਰ ਹੀ?
ਹਾਂਜੀ ਹਾਂ, ਸਿਬਲ ਬਣ ਸਾਰਿਆਂ ਤੇ ਹੋ ਜੂ ਜੀ, ਮੰਨ ਕੇ ਚੱਲੋ 13 ਤੋਂ ਮਾਡਲ ਤੋਂ ਉੱਤੇ ਸਾਰਿਆਂ ਤੇ ਲੋਨ ਹੋ ਜਾਊਗਾ, ਬੰਦੇ ਦਾ ਸਿਬਲ ਸਹੀ ਹੋਵੇ।
13 ਮਾਡਲ ਤੋਂ ਉੱਪਰ। ਠੀਕ ਹੈ ਜੀ। ਇਸ ਬਲੌਗ ਦੇ ਵਿੱਚ ਤਾਂ ਉੱਚੇ ਮਾਡਲ ਹੀ ਆ।
ਸਾਰੇ ਉੱਚੇ ਮਾਡਲ ਹੈ।
ਠੀਕ ਹੈ ਜੀ।
ਹਾਂਜੀ,
ਇਹ Brezza ਬਾਈ ਜੀ, ਇਹ ਮਾਡਲ ਕਿੰਨਾ ਗਈ ਹੈ?
ਇਹ ਜੀ 2016 ਮਾਡਲ ਹੈ, ਪਹਿਲੇ ਨਾਮ ਦੀ ਗੱਡੀ ਹੈ, HR number ਹੈ।
ਠੀਕ ਹੈ ਜੀ। ਜੀ ਠੀਕ ਹੈ। ਕੰਪਨੀ ਫਿਟਰ ਲਾਈ ਬਿੱਲ ਵਗੈਰਾ?
ਇਹ ਜੀ VDI model ਹੈ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਹੈ।
ਠੀਕ ਹੈ ਜੀ। ZDI ਲੱਗੇ ਵੇ।
ਹਾਂਜੀ, ਕੰਪਨੀ ਚੋਂ ਹੀ ਲਵਾਏ ਹੋਏ ਹੈ ਕਸਟਮਰ ਨੇ, ਜਿਵੇਂ ਹੈਗੀ ਆ ਉਵੇਂ ਦੇ ਦੇਣੀ ਹੈ,
ਠੀਕ ਹੈ ਜੀ। ਜੀ ਠੀਕ ਹੈ ਜੀ। ਅਕਸੀਡ ਦੇ ਟਾਇਰ ਵੀ ਵਧੀਆ ਪਏ, ਅੰਦਰੋਂ ਵੀ ਗੱਡੀ ਸਾਫ ਸੁਥਰੀ ਪਈ ਹੈ, ਨਵੀਂ ਕੰਡੀਸ਼ਨ ਦੀ ਪਈ ਜਮਾ।
ਪੂਰੇ ਵਧੀਆ ਜੀ। ਬਹੁਤ ਸੋਹਣੀ ਕਾਰ ਹੈ ਜੀ, ਕੋਈ ਚਾਲ ਚਲਾਵੇ ਦੀ ਪੂਰੀ ਟਾਈਟ ਕਾਰ ਹੈ, ਕੋਈ ਕੰਮ ਖਰਚਾ ਨਹੀਂ।
ਠੀਕ ਜੀ। VDI HR number ਦੀ, ਪਹਿਲੇ ਨਾਮ ਦੀ ਹੈ।
ਪਹਿਲੇ ਨਾਮ ਦੀ VDI HR number ਦੀ Brezza,
ਠੀਕ ਹੈ ਜੀ। NOC ਦੇ ਨਾਲ ਆਪਾਂ ਕਿੰਨੇ ਦੇਣੀ ਹੈ?
NOC ਦੇ ਨਾਲ ਮਿਲ ਜੂ। ਇਹ 16 ਮਾਡਲ VDI Brezza ਆਪਾਂ ਨੂੰ ਮਿਲ ਜੂਗੀ 5,60,000 ਰੁਪਏ ਦੀ।
5,60,000 ਦੀ। ਜੇ ਕੋਈ ਵੀਰ ਹਨਾ ਕਹਿੰਦਾ ਹੁੰਦਾ ਵੀ ਇਹ HR number ਹੀ ਇਦਾਂ ਹੀ ਚਲਾ ਲਾਂਗੇ, ਉਹ ਠੀਕ ਹੈ ਜੀ।
ਉਹਨੂੰ ਵੀ ਇਹੀ ਨਾਮ ਹੋ ਜੂ ਜੀ, HR ਵੀ ਨਾਮ ਉਹਦੀ ਅਲੱਗ ਹੋਊ, ਉਹ ਕਸਟਮਰ ਦੀ ਹੈ ਜੀ।
ਉਹ ਨਾ ਕਰਾਉਣ ਦੀ ਫੀਸ ਅਗਲੀ ਦੀ ਹੈ, ਉਹ ਕਸਟਮਰ ਦੀ ਹੈ। ਤੁਸੀਂ NOC ਕਢਾ ਕੇ ਆਪ ਦੇ ਸਕਦੇ।
ਅਸੀਂ NOC ਕਢਾ ਕੇ ਦੇ ਦਾਂਗੇ।
ਜੇ ਕਿਸੇ ਨੇ ਬਈ ਪੰਜਾਬ ਨੰਬਰ ਲਵਾਉਣਾ, ਠੀਕ ਹੈ, NOC ਕਢਾ ਕੇ ਵੀਰ ਦੇ ਦੇਣਗੇ, NOC ਦਾ ਖਰਚਾ ਵੀਰ ਦਾ ਰਹੂਗਾ। ਜੇ ਕਿਸੇ ਨੇ HR number ਨਾ ਕਰਾਉਣੀ, ਠੀਕ ਆ, ਉਹ ਬਾਈ ਕਰਾ ਦੇਣਗੇ, ਖਰਚਾ ਤੁਹਾਡਾ ਰਹੂਗਾ। ਠੀਕ ਹੈ। 5 ਲੱਖ ਤੇ 60,000।
60,000 ਰੁਪਏ ਜੀ, 16 ਮਾਡਲ ਜੀ।
ਮਾਡਲ ਕਿੰਨਾ ਸੀਗਾ? 16 ਮਾਡਲ। ਉਹ ਵੀ ਮਾਡਲ ਹੀ ਬਹੁਤ ਉੱਚਾ, ਠੀਕ ਆ। ਲੋਨ ਕਿੰਨਾ ਕੁ ਹੋ ਜੂ ਤੇ?
ਲੋਨ ਹੋ ਜੂ ਜੀ, ਸਿਬਲ ਤੇ ਹੈ ਜੀ, ਮੰਨ ਕੇ ਚੱਲੋ ਜੇ ਸਿਬਲ ਵਧੀਆ ਤਾਂ 4 4.5 ਲੱਖ ਰੁਪਏ ਤੱਕ ਲੋਨ ਹੋ ਜਾਊਗਾ।
ਠੀਕ
ਐ ਨਹੀਂ ਪਤਾ 5 ਦਾ ਵੀ ਹੋ ਜੇ।
ਠੀਕ ਹੈ। ਜੇ ਸਿਬਲ ਸਕੋਰ ਗੁੱਡ ਆ ਵੀ ਜੇ ਬਈ ਸਿਬਲ ਸਕੋਰ ਤੁਹਾਡਾ ਗੁੱਡ ਹੈ, ਠੀਕ ਹੈ, 5 ਲੱਖ ਦਾ ਲੋਨ ਵੀ 60,000 ਰੁਪਏ ਲੈ ਕੇ ਆਉਣਾ ਤੁਸੀਂ।
ਉਹ ਸਿਬਲ ਤੇ ਡਿਪੈਂਡ ਹੈ। ਹਾਂਜੀ।
ਇਦੋਂ ਅੱਗੇ Brezza ਇੱਕ ਹੋਰ ਖੜੀ ਹੈ ਬਾਈ ਹੁਣਾਂ ਕੋਲੇ।
ਹਾਂਜੀ।
ਇਹ ਬਾਈ ਜੀ ਮਾਡਲ ਕਿੰਨਾ?
ਇਹ ਜੀ 19 ਮਾਡਲ, ਬੰਪਰ ਟੂ ਬੰਪਰ ਓਰੀਜਨਲ।
ਜੀ। ਠੀਕ ਹੈ ਜੀ।
ਕੋਈ ਇੱਕ ਅੱਧਾ ਆਪਾਂ ਬੰਪਰ ਵਗੈਰਾ ਤੇ ਸਕ੍ਰੈਚ ਸਕਰੂ ਚੁਕਾਏ ਹੋਏ ਆ, ਬਾਕੀ ਸਾਰੀ ਕਾਰ ਓਰੀਜਨਲ ਹੈ।
ਜੀ।
ਵਿਦ ਰਿਕਾਰਡ ਹੈ।
ਠੀਕ ਹੈ ਜੀ।
10ਵੇਂ ਮਹੀਨੇ ਦੀ 19 ਦੀ ਕਾਰ ਹੈ, VDI।
ਠੀਕ ਹੈ ਜੀ।
ਹਾਂਜੀ, ਸੀਟ ਕਵਰ, ਮੈਟਿੰਗ, ਟਾਇਰ ਨਾਲ ਦੇ ਨੇਗੇ, ਹਾਲੇ ਤੱਕ ਚੇਂਜ ਨਹੀਂ ਹੋਏ ਹੈਗੇ।
ਜੀ। ਠੀਕ ਹੈ ਜੀ। ਜੀ।
ਅੰਦਰੋਂ ਦੇਖੋ।
ਲਓ ਵੀ ਝਾਤ ਮਾਰ ਲਓ ਕਰਾਂ ਅੰਦਰੋਂ ਇੰਟੀਰੀਅਰ ਬਾਈ ਇੱਕ ਵਾਰ, ਠੀਕ ਹੈ। ਇਹ VDI ਹੈ ਨਾ?
ਹਾਂਜੀ, ਇਹ ਵੀ VDI ਜੀ।
ਠੀਕ ਹੈ ਜੀ। ਓਕੇ ਜਮਾ ਗੱਡੀ, ਬੀਮਾ ਬੂਮਾ ਵਗੈਰਾ?
ਬੀਮਾ ਜੀ 10ਵੇਂ ਮਹੀਨੇ ਤੱਕ ਹੈ ਜੀ। ਬੰਪਰ ਟੂ ਬੰਪਰ ਬੀਮਾ ਹੈ।
10 ਮਿੰਟ, Bumper to bumper.
ਸਾਰੇ ਬੀਮੇ ਕਸਟਮਰ ਨੇ ਏਜੰਸੀ ਚੋਂ ਹੀ ਕਰਾਏ ਹੋਏ ਆ।
ਠੀਕ ਹੈ ਜੀ।
ਦੋਨੇ ਚਾਬੀਆਂ ਨਾਲ ਮਿਲਣਗੀਆਂ।
ਜੀ। ਰੇਟ ਕਿੰਨਾ ਦਾ?
ਰੇਟ ਇਹਦਾ ਆਪਾਂ ਨੂੰ ਮਿਲ ਜੂ 7 ਲੱਖ ਤੇ 50,000 ਰੁਪਇਆ।
ਠੀਕ, ਇਹ ਨੰਬਰ ਕਿੱਥੋਂ ਸੀਗਾ?
ਇਹ ਦਿੱਲੀ ਨੰਬਰ ਹੈ ਜੀ।
ਦਿੱਲੀ ਨੰਬਰ।
NOC ਨਾਲ ਮਿਲ ਜੂਗੀ।
ਜੀ।
ਨੰਬਰ ਲਵਾਉਣਾ, ਨੰਬਰ ਲਵਾ ਦਿਆਂਗੇ, ਉਹਦਾ ਖਰਚਾ ਅਲੱਗ ਹੋਊਗਾ।
ਠੀਕ ਹੈ, ਉਹ ਲੱਗੂ।
ਹਾਂਜੀ।
ਠੀਕ ਹੈ ਜੀ। ਲਓ ਬਈ ਦੋ Brezza ਆਪਾਂ ਤੁਹਾਨੂੰ ਦਿਖਾਤੀ ਜਿਵੇਂ ਸਟਾਰਟਿੰਗ ਦੱਸਿਆ ਸੀ, ਤੇ ਦੋ ਸਵਿਫਟਾਂ ਖੜੀਆਂ। ਪਹਿਲੀ ਆਪਾਂ ਚੈਰੀ ਕਲਰ ਦੀ ਗੱਲ ਕਰੀਏ, ਇਹ ਬਾਈ ਜੀ ਮਾਡਲ ਕਿੰਨਾ ਜੀ?
ਇਹ ਜੀ 2015 ਮਾਡਲ।
ਇਹ ਮੈਨੂੰ ਟੌਪ ਮਾਡਲ ਲੱਗਦਾ।
ਇਹ ਪੁਸ਼ ਬਟਨ ਵਾਲਾ ਹੈ ਜੀ, ZDI plus.
ZDI। ਲਓ ZDI plus ਆ, ਟਾਇਰ ਤਾਂ ਜਮਾ ਨਵੇਂ, ਜਮਾ ਨਵੇਂ।
ਹਾਂਜੀ, ਜਮਾ ਨਵੇਂ, ਬਿੱਲ ਮਿਲ ਜੂ ਜੀ, ਯੋਕੋਹਾਮਾ ਦੇ ਟਾਇਰ ਨੇ, ਬਿੱਲ ਪਿਆ ਹੈਗਾ।
ਠੀਕ ਆ ਬਾਈ ਜੀ। ਬਿੱਲ ਪਿਆ ਆਪਣੇ
ਹਾਂਜੀ, ਸਾਰੇ ਮੰਨ ਕੇ ਚੱਲੋ ਬਸ ਉੱਥੋਂ ਟਾਇਰ ਪਵਾ ਕੇ ਆਪਣੇ ਸ਼ੋਰੂਮ ਤੱਕ ਹੀ ਆਈ ਹੈ।
ਜੀ। ਲਓ ਵੀ ਅੰਦਰੋਂ ਜੇ ਗੱਲ ਕਰਕੇ ਇੰਟੀਰੀਅਰ ਬਾਰੇ ਦੇਖ ਲਓ, ਸੀਗਾ ਟੌਪ ਮਾਡਲ ਦੇ ਵਿੱਚ ZDI plus ਜਿਹੜਾ ਸਟੀਅਰਿੰਗ ਤੇ ਕੰਟਰੋਲ ਤੇ ਓਕੇ ਆ ਗੱਡੀ ਸਾਰੀ। ਇਹ ਚ ਉਹ ਏਅਰ ਬੈਗ ਵਗੈਰਾ ਹੁੰਦੇ ਹਨਾ ਵੀ
ਏਅਰ ਬੈਗ ਜੀ, ABS brake, push button start, ਸਾਰੇ ਫੀਚਰ ਹੁੰਦੇ ਆ ਜੀ।
ਜੀ। ਲਓ ਵੀ ਜੇ ਕੋਈ ਸੀਗਾ ਸ਼ੌਂਕ ਪੂਰਾ ਕਰਨਾ ਚਾਹੁੰਦਾ, ਵੈਸੇ ਤਾਂ ਚਾਬੀ ਨਹੀਂ ਲਾਉਣੀ ਗੀ, ਬਟਨ ਨੱਪਣਾ ਤੇ ਸਟਾਰਟ ਹੋ ਜੇ, ਤੇ ਇਹ ਕਾਰ ਦਾ ਬਈ ਸੁਪਨਾ ਤੁਸੀਂ ਪੂਰਾ ਕਰ ਲਓ।
ਹਾਂ, ਬਟਨ ਹੀ ਦਬਾਉਣਾ। ਹਾਂ ਜੀ ਹਾਂ,
ਠੀਕ ਹੈ
ਕਰ ਸਕਦੇ ਹੋ। ਇਹ ਜੀ ਰੈੱਡ ਕਲਰ ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਹੈ, ਇਹ ਬਹੁਤ ਘੱਟ ਮਿਲਦਾ ਹੈ, ਇਹ ਜਮਾ ਵੀ ਨਹੀਂ ਖੜਦੀ।
ਜੀ। ਠੀਕ ਹੈ ਜੀ। ਰੇਟ ਬਈ ਇਹਦਾ
ਇਹਦਾ ਰੇਟ ਲੋਕ ਮੰਗਦੇ ਆ 15 ਮਾਡਲ ਦਾ 4 ਲੱਖ 4.5 ਲੱਖ ਰੁਪਇਆ।
ਆਪਾਂ ਨਹੀਂ ਮੰਗਣਾ।
ਆਪਾਂ ZDI ਕਾਰ ਦੇਣੀ ਆ ਪੁਸ਼ ਬਟਨ ਸਟਾਰਟ ਵਾਲੀ 3.5 ਲੱਖ ਰੁਪਏ ਦੀ।
ਕਿੰਨੇ ਦੀ? 3.5 ਲੱਖ।
ਹਾਂਜੀ ਹਾਂ,
ਮਾਣ ਤਾਣ ਫਿਰ ਵੀ ਕਰਦੇ ਮੌਕੇ ਤੇ, ਕਿਉਂਕਿ ਵੀਰ ਬਾਪ ਨੇ ਬਹੁਤ ਦੂਰੋਂ ਦੂਰੋਂ ਜੁੜੇ ਹੋਏ ਆ, ਮਾਣ ਤਾਨ ਵੀ ਕਰ ਦੇਣੇ, ਕੋਈ ਗੱਲ ਨਹੀਂ।
ਕਰ ਦਿਆਂਗੇ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ।
ਤੇ ਇਦੋਂ ਅੱਗੇ ਸਿਲਵਰ ਕਲਰ ਦੀ, ਜੇ ਕੋਈ ਸਿਲਵਰ ਕਲਰ ਦੀ ਭਾਲਦਾ, ਠੀਕ ਆ, ਇਹ ਵੀ ਹੈਗੀ ਹੈ।
ਹਾਂਜੀ,
ਇਹ ਬਾਈ ਜੀ ਮਾਡਲ ਕਿੰਨਾ ਜੀ?
ਇਹ ਜੀ 17 ਮਾਡਲ, ਦਿੱਲੀ ਨੰਬਰ, NOC ਦੇ ਨਾਲ ਮਿਲ ਜੂਗੀ, ਵਿਦ ਰਿਕਾਰਡ, 62,000 ਕਿਲੋਮੀਟਰ ਚੱਲੀ ਹੋਈ ਹੈ।
17 ਮਾਡਲ ਜੀ। ਠੀਕ ਹੈ ਜੀ। ਜੀ।
ਦੋ ਟਾਇਰ ਨਾਲ ਦੇ, ਦੋ ਚੇਂਜ ਹੋਏ ਹੋਏ ਆ।
ਠੀਕ ਹੈ ਜੀ।
ਹਾਂਜੀ, ਫਸਟ ਓਨਰ ਦੀ ਕਾਰ ਹੈ।
ਜੀ।
ਹਾਂਜੀ, ਸਾਫ ਸੁਥਰੀ ਨੀਟ ਐਂਡ ਕਲੀਨ ਕਾਰ ਹੈ।
ਠੀਕ ਹੈ। ਲਓ ਵੀ ਇੱਕ ਵਾਰ ਨਾ ਇੰਟੀਰੀਅਰ ਤੇ ਝਾਤ ਮਾਰ ਲਓ ਤੁਸੀਂ, ਠੀਕ ਆ। ਮੱਖੀ ਦਾ ਵੀ ਦਾਗ ਨਹੀਂ ਹੈਗਾ ਇੰਟੀਰੀਅਰ ਦੇ ਉੱਤੇ ਬਾਈ, ਨਵੇਂ ਮੈਟ ਲੱਗੇ, ਠੀਕ ਆ, ਨਵੇਂ ਸੀਟ ਕਵਰ ਚੜੇ ਹੋਏ ਹੈਗੇ। ਇਹ PDI ZDI ਕਿਹੜੀ?
ਇਹ LDI ਤੋਂ VDI ਚ ਕਨਵਰਟਡ ਹੈ ਜੀ।
LDI ਤੋਂ VDI ਚ ਕਨਵਰਟਡ।
ਹਾਂ, ਸਾਰੀਆਂ ਵਿੰਡੋਆਂ ਪਾਵਰ ਨੇ।
ਠੀਕ ਹੈ ਜੀ। ਜੀ।
ਹਾਂਜੀ, ਟੱਚ ਸਿਸਟਮ ਲੱਗਿਆ ਹੋਇਆ।
ਰੇਟ ਇਹਦਾ? ਰੇਟ ਇਹਦਾ ਜੀ
ਰੇਟ ਇਹਦਾ ਉਹੀ ਫਿਰ 4 ਲੱਖ ਤੇ 10,000 ਰੁਪਇਆ।
4 ਲੱਖ 10 ਹਜ਼ਾਰ।
ਹਾਂਜੀ, 17 ਮਾਡਲ।
17 ਮਾਡਲ।
ਹਾਂਜੀ।
ਲਓ ਵੀ ਠੀਕ ਹੈ, ਸੰਪਰਕ ਕਰ ਲਓ। ਜਿਵੇਂ ਆਪਾਂ ਪਹਿਲਾਂ ਕਿਹਾ ਸੀ, ਕਿਸੇ ਨੇ luxury ਕਾਰ ਦਾ ਸੁਪਨਾ ਪੂਰਾ ਕਰਨਾ, ਠੀਕ ਹੈ, ਉਹ ਵੀਰਾਂ ਕੋਲ ਰੇਟ ਨਾ ਦਿੱਲੀ ਵਾਲਾ ਦੇ ਦੀ ਬਸ, ਚੰਡੀਗੜ੍ਹ ਨੰਬਰ ਕਾਰ ਦਾ ਰੇਟ ਤੇ ਨਾਰਾਜ਼ ਨਹੀਂ ਕਰਨਾ ਆਪਾਂ।
ਮੈਂ ਕਿਹਾ ਜੀ, ਲੋਕ ਨਵੀਂ ਕਾਰ ਲੈਣ ਜਾਂਦੇ ਆ।
ਹਾਂਜੀ।
ਤੁਸੀਂ ਮੋਟੀ ਉਦਾਹਰਨ ਲਾ ਲਓ।
ਜੀ।
ਜੇ ਅੱਜ ਕੱਲ ਆਪਾਂ ਡਿਜ਼ਾਇਰ ਜਾਂ ਕੋਈ ਡੱਗੀ ਵਾਲੀ ਕਾਰ ਲੈਣ ਜਾਈਏ ਤਾਂ ਉਹ ਮੰਨ ਕੇ ਚੱਲੋ 10 11 ਲੱਖ ਰੁਪਏ ਤੋਂ ਘੱਟ ਆਪਾਂ ਨੂੰ ਪੈਂਦੀ ਨਹੀਂ।
ਹਾਂਜੀ। ਜੀ।
15 ਮਾਡਲ।
ਓਨੇ ਕੁ ਪੈਸੇ ਚ ਆਪਾਂ luxury ਕਾਰ ਦਾ ਸੁਪਨਾ ਪੂਰਾ ਕਰਾ ਦੇਣਾ।
luxury segment ਦੇ ਦਿਆਂਗੇ। ਹਾਂ ਜੀ ਹਾਂ।
ਮਾਡਲ ਕਿੰਨਾ? 15?
2015 ਮਾਡਲ ਜੀ।
15 ਮਾਡਲ A4।
A4।
ਲਓ।
Chandigarh number.
ਜੀ।
ਸਾਰੀ ਗੱਡੀ ਬੰਪਰ ਟੂ ਬੰਪਰ ਓਰੀਜਨਲ।
ਠੀਕ ਹੈ ਜੀ।
ਏਜੰਸੀ 'ਚ ਚੈੱਕ ਕਰਾ ਲਓ।
ਜੀ।
ਵਿਦ ਰਿਕਾਰਡ ਚੱਲੀ ਹੋਈ ਹੈ।
ਜੀ। ਜੇ ਸਾਨੂੰ ਵਿਸ਼ਵਾਸ ਹੋਵੇ, ਸਾਨੂੰ ਤੁਹਾਡੇ ਤੇ ਵਿਸ਼ਵਾਸ ਆ, ਠੀਕ ਹੈ, ਸਾਡੇ ਕਸਟਮਰ ਆ ਜਿਹੜੇ, ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਆ, ਠੀਕ ਹੈ।
15 ਮਾਡਲ। ਹਾਂ ਹਾਂ ਸਨਰੂਫ, ਹਾਂ ਬਿਲਕੁਲ,
ਸਨਰੂਫ ਤੇ ਨਿਗਾਹ ਮਰਾਈ ਬਈ ਮਾੜਾ ਜਿਹਾ ਨੇੜੇ ਹੋ।
ਸਨਰੂਫ ਵਾਲਾ ਮਾਡਲ ਹੈ।
ਸਨਰੂਫ ਵਾਲਾ ਮਾਡਲ ਹੈ, ਠੀਕ ਹੈ ਬਈ।
ਹਾਂਜੀ,
ਜੇ ਕਿਸੇ ਨੇ ਠੰਡੀ ਹਵਾ ਦਾ ਨਜ਼ਾਰਾ ਲੈਣਾ, ਠੀਕ ਹੈ ਬਈ, ਸਨਰੂਫ ਖੋਲ ਕੇ ਲੈ ਸਕਦੇ ਹੋ ਤੁਸੀਂ। ਜੇ ਅੰਦਰੋਂ ਗੱਲ ਕਰੇ, ਇੱਕ ਵਾਰ ਚੈੱਕ ਕਰੋ ਇੰਟੀਰੀਅਰ ਬਾਜ, ਗੱਡੀ ਐਨ ਓਕੇ ਪਈ ਆ, ਠੀਕ ਆ ਬਈ, ਮੱਖੀ ਦਾ ਦਾਗ ਵੀ ਹੈ ਨਹੀਂ ਇਹਦੇ ਤੇ। ਇਹ ਆਟੋ ਚਾਹੀ?
ਆਟੋ।
ਆਟੋ।
ਇਹ ਆਟੋ ਹੀ ਆਉਂਦੀ ਹੈ ਜੀ।
ਜੀ।
ਹਾਂਜੀ,
ਠੀਕ ਹੈ। ਲਓ ਬਈ, ਗੇਅਰ ਪਾਉਣ ਦਾ ਵੀ ਝੰਜਟ ਨਿਬੜ ਜਾ, ਠੀਕ ਹੈ। ਇੱਕ ਵਾਰ ਗੇਅਰ ਪਾਓ ਤੇ ਗੱਡੀ ਚਲਾਓ। ਤੇ ਡੀਜ਼ਲ ਪਾਉਣਾ ਤੇ ਕਾਰ ਚਲਾਉਣੀ ਹੈ,
ਡੀਜ਼ਲ ਦੀ ਕਾਰ ਹੈ ਜੀ। ਡੀਜ਼ਲ ਪਾਉਣਾ ਤੇ ਕਾਰ ਚਲਾਉਣੀ ਹੈ, ਕੋਈ ਕੰਮ ਖਰਚਾ ਨਹੀਂ।
1 ਰੁਪਏ ਦਾ ਕੰਮ ਖਰਚਾ ਤਾਂ ਨਹੀਂ ਹੈ ਕੋਈ।
ਸਰਵਿਸ ਨਵੀਂ ਹੋਈ ਹੋਈ ਹੈ, ਉਹਦਾ ਆਪਾਂ ਨੂੰ ਰਿਕਾਰਡ ਮਿਲ ਜੂਗਾ।
ਜੀ ਜੀ ਜੀ।
ਤੇ ਐਵਰੇਜ 20 22 ਦੀ ਐਵਰੇਜ ਹੈ।
ਠੀਕ ਹੈ ਜੀ।
ਹਾਂਜੀ, ਚਲਾਈ ਤੇ ਹੈ ਬੜੀ ਆਰਾਮ ਨਾਲ ਜੀ, ਚਲਾਈ ਤੇ ਡਿਪੈਂਡ ਹੈ ਜੀ।
ਐਵਰੇਜ ਦੇ ਦਿੰਦੀ luxury ਕਾਰ ਇਹਨੂੰ। ਅੱਛਾ ਜੀ।
ਅਸੀਂ ਆਪ ਚਲਾ ਕੇ ਲੈ ਕੇ ਆਏ ਚੰਡੀਗੜ੍ਹ ਤੋਂ, ਜਿੱਥੇ ਵੀ ਜਾਂਦੇ ਆ, ਤੇ ਬਹੁਤ ਸੋਹਣੀ, ਕੋਈ ਕੰਮ ਖਰਚਾ ਨਹੀਂ।
ਠੀਕ ਹੈ ਜੀ। ਜੀ।
ਗੱਡੀ ਕਿੰਨੇ ਚ ਦਵਾਂਗੇ ਜੀ ਹੁਣ ਆਪਾਂ?
ਮੈਂ ਤਾਂ ਮਾਡਲ ਦੇ ਹਿਸਾਬ ਨਾਲ ਕਹਿੰਦਾ ਵੀ 11.25, 11.5 ਲੱਖ ਦੀ ਗੱਡੀ ਹੋਊ।
ਨਹੀਂ ਜੀ, ਹੋਰ ਘਟਾ ਲਓ,
ਹੋਰ ਕਿੰਨਾ ਕੁ ਕਰ?
ਗੱਡੀ ਦੇਵਾਂਗੇ ਤੁਹਾਨੂੰ 10.5 ਲੱਖ ਰੁਪਏ ਦੀ।
10 75 ਦੀ, 10.5 ਦੀ।
ਹਾਂਜੀ,
ਮੈਂ 10 75 ਕਹਿੰਦਾ, ਤੂੰ 25 ਹੋਰ ਘਟਾ ਦੇ।
ਕੋਈ ਨਹੀਂ ਜੀ, ਹੁਣ ਜਦੋਂ ਦੇਣਤੀ ਆ ਗਏ ਫਿਰ ਹੁਣ 10 25 ਹਜ਼ਾਰ ਦਾ ਕੀ ਸੋਚਣਾ ਹੋਇਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਸੀਗਾ, luxury ਕਾਰ ਦਾ ਸੁਪਨਾ ਪੂਰਾ ਕਰ ਲਏ। ਆਡੀ A4 ਆ, 15 ਮਾਡਲ ਆ, ਐਨ ਜਮਾ ਸਕ੍ਰੈਚਲੈਸ ਪਈ ਆ ਗੱਡੀ ਸਾਰੀ, ਠੀਕ ਆ ਬਈ, ਅੰਦਰੋਂ ਵੀ ਬਾਹਰੋਂ ਵੀ। ਚੰਡੀਗੜ੍ਹ ਨੰਬਰ ਦੀ, ਪਹਿਲੇ ਨਾਮ ਦੀ, ਦੂਜੇ ਨਾਮ ਦੀ, ਦੂਜੇ ਨਾਮ ਦੀ, ਠੀਕ ਆ ਬਈ।
ਦੂਜੇ ਨਾਮ ਤੋਂ ਜੀ। ਹਾਂਜੀ
10 ਲੱਖ ਤੇ 50 ਹਜ਼ਾਰ ਦੀ, ਮੌਕੇ ਤੇ ਮਾਣ ਤਾਣ ਵੀ ਕਰ ਦੇਣਗੇ ਵੀਰ।
ਹਾਂਜੀ,
ਆਪਣੇ ਪੇਜ ਨੂੰ ਫੋਲੋ ਕਰਕੇ ਆਉਣਾ, ਉਹਨੂੰ ਮਾਣ ਤਾਣ ਹੋਣਾ ਜਿਹੜਾ ਪੇਜ ਨੂੰ ਫੋਲੋ ਕਰਕੇ ਆਊਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ।
ਉਹਨੂੰ ਮਾਨਤਾਨ ਕਰਾਂਗੇ ਜਿਹੜਾ ਪੇਜ ਨੂੰ ਫੋਲੋ ਕਰਕੇ ਆਊ ਬਾਈ ਦੇ।
ਤੇ ਕਰ ਦਿਓ ਯਾਰਾਂ ਮਿੱਤਰਾਂ ਨਾਲ ਸ਼ੇਅਰ ਉਹਨਾਂ ਨਾਲ ਬਈ, ਠੀਕ ਆ, ਜਿਹੜੇ ਕੋਈ luxury ਕਾਰ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਆ। ਆਜੋ ਫਿਰ ਬਈ ਜਲਦੀ ਮੌੜ ਮੰਡੀ ਦੇ ਵਿੱਚ ਬਾਈ ਜੀ ਮੋਟਰਸ ਤੇ। ਧੰਨਵਾਦ ਜੀ।